ਤੈਨੂੰ ਤਾਂ ਨਾ ਆਪਦੇ ਉਹਤੇ ਉਸੇ ਮੁੰਡੇ ਤੇ ਜ਼ਿਆਦਾ ਯਕੀਨ ਆ ਥੋੜਾ ਜਿਹਾ, ਮੈਨੂੰ ਨਹੀਂ ਪਤਾ ਭਾਈ, ਮੇਰਾ ਖਹਿੜਾ ਛੱਡੋ।
ਤੇਰੇ ਤਾਂ ਲੋੜੇ ਹੀ ਆਇਆ ਪਿਆਗਾ, ਲੋਕਾਂ ਦੀਆਂ ਵੀ ਤਾਂ ਬਹੂਆਂ ਨੇਗੀਆਂ।
ਹਾਂ ਨਾ ਐ ਕਿਵੇਂ ਬਾਪੂ ਸਹੀ ਕਹਿੰਦਾ ਇਹ, ਸਾਹਮਣੇ ਤਾਂ ਅਸੀਂ ਆ ਸੋਨੂੰ ਤੇ ਇਹਨੂੰ ਇਹ ਤਾਂ ਉੱਥੇ ਘਰ ਜਮਾਈ ਬਣ ਕੇ ਬਹਿ ਗਿਆ, ਪੰਜ ਕਿੱਲੇ ਨੂੰ ਉੱਥੋਂ ਆਉਂਦੇ ਨੇਗੇ ਤੇ ਇੱਥੋਂ ਵੀ ਹਿੱਸਾ ਭਾਲਦਾ।
ਬਿੱਕਰ ਕਿੱਧਰ ਭੱਗ ਗਿਆ?
ਉਹ ਪਤਾ ਨਹੀਂ ਚਾਹ ਪੀ ਕੇ ਇਹ ਦਰਿਏ ਨੂੰ ਵਗ ਗਿਆ, ਪਤਾ ਨਹੀਂ ਮੈਨੂੰ ਤਾਂ ਆਪ।
ਚੱਲ ਫਿਰ ਤੂੰ ਸਬਜ਼ੀ ਸੁਬਜ਼ੀ ਚੀਰ ਲੈ, ਮੈਂ ਸੱਤ 'ਚ ਗੇੜਾ ਮਾਰਿਆ ਵਾਂ। ਆ ਚਿੱਠੀ ਜੀ ਕੀ ਪਈ ਹੈ? ਹੈਂ, ਕੌਣ ਫੜਾ ਗਿਆ ਇਹ?
ਆਹ ਕੀ ਕਾਗਜ਼ ਚੱਕੀ ਹੋਣੇ ਉਹ?
ਉਹ ਗੇਟ ਤੇ ਟੰਗਿਆ ਪਿਆ ਸੀਗਾ, ਪਤਾ ਨਹੀਂ ਕੀ ਹੈ ਇਹ।
ਇਹ ਤਾਂ ਚਿੱਠੀ ਜੀ ਲੱਗਦੀ ਹੈਗੀ। ਚਲ ਐ ਕਰੋ, ਬਿੱਕਰ ਨੂੰ ਦਿਖਾ ਕੇ ਆਓ, ਇੱਧਰ ਹੋਊਗਾ ਪਸ਼ੂਆਂ ਕਨੀ, ਆਪਾਂ ਨੂੰ ਕਿਹੜਾ ਪੜ੍ਹਨੀ ਆਉਂਦੀ ਇਹ। ਉਹ ਬਿੱਕਰ ਦੇਖ ਲੂਗਾ।
ਬਿੱਕਰ ਆ ਪੁੱਤ, ਦੇਖੀ ਚਿੱਠੀ ਜੀ ਆਈ ਹੈ ਕੋਈ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹਦੀ ਕੀ ਲਿਖਿਆ।
ਹਾਂ, ਉਹ ਬਾਪੂ ਇਹ ਆਪਣੇ ਵੱਸ ਦੀ ਨਹੀਂ ਹੈਗੀ, ਤਾਂ ਸਾਰੀ ਅੰਗਰੇਜ਼ੀ ਚ ਆ ਚਿੱਠੀ। ਗੋਗੀ ਨੂੰ ਦਿਖਾ ਲਾਂਗੇ, ਗੋਗੀ ਨੂੰ ਆ ਜਾਣ।
ਆ ਚਿੱਠੀ ਦਾ ਕੀ ਰੌਲਾ ਪਈ ਜਾਂਦਾ? ਚੱਲ ਮੈਂ ਜਾ ਕੇ ਪੁੱਛਦੀ ਆਂਗੀ, ਫੇਰ ਹੀ ਸੰਭਰੂੰਗੀ, ਫੇਰ ਹੀ ਗੋਹਾ ਚੱਕੂੰਗੀ। ਪਤਾ ਨਹੀਂ ਕਾਹਦਾ ਰੌਲਾ ਪਾ ਰੱਖਿਆ। ਕਾਹਦੀ ਹੈ ਜੀ ਇਹ ਚਿੱਠੀ ਜੀ? ਮੈਨੂੰ ਤਾਂ ਲੱਗਦਾ ਬੈਂਕ ਵਾਲਿਆਂ ਦੀ ਹੈ।
ਤੂੰ ਨਾ ਕੋਈ ਚੰਗੀ ਗੱਲ ਕਰੀ, ਮੁਰਦਾ ਬੋਲੂ ਕੱਫਣ ਪਾੜੂ।
ਉਹ ਮੈਂ ਤਾਂ ਊਂ ਕਹਿਤਾ ਚਿੱਠੀ ਨੂੰ ਦੱਸ ਤੂੰ ਕੀ ਦਫ਼ਤਰ 'ਚ ਲੱਗਿਆ ਵੀ ਤੈਨੂੰ ਆਈ ਐ। ਮੈਂ ਕਿਹਾ ਚੱਲ ਬੈਂਕ ਬੁੰਕ ਵਾਲਿਆਂ ਦੀ ਆਈ ਹੂੰ, ਮੈਨੂੰ ਕੀ ਪਤਾ, ਮੈਨੂੰ ਲੱਗ ਜਾਂਦਾ ਬੋਲਣਾ।
ਚੱਲ ਮੈਂ ਗੋਗੀ ਨੂੰ ਫੋਟੋ ਭੇਜ ਦਿੰਦਾ, ਹੋਰ ਕੀ ਹੈ ਫਿਰ, ਮੈਂ ਦੱਸ ਦੂਗਾ ਉੱਥੇ ਤੋਂ ਰੌਲਾ ਪਾ ਰੱਖਿਆ ਕਰੇ। ਹੈਲੋ, ਆ ਗੋਗੀ ਤੈਨੂੰ WhatsApp ਤੇ ਭੇਜਤੀ ਚਿੱਠੀ ਯਾਰ, ਉਹਨੂੰ ਦੇਖੀ ਮਾੜਾ ਜਿਹਾ ਕੀ ਕੁਛ ਲਿਖਿਆ ਕੀ ਨਾ, ਸਾਨੂੰ ਤਾਂ ਸਮਝ ਨਹੀਂ ਆਉਂਦੀ ਅੰਗਰੇਜ਼ੀ ਚ ਭਰਾਵਾ ਸਾਰੀ। ਮੇਰੇ ਸਾਹ ਦੀ ਮੈਨੂੰ ਤਾਂ ਸਮਝ ਨਹੀਂ ਆਉਂਦੀ। ਬਾਪੂ ਕਰਿਆ ਫੋਨ ਗੋਗੀ ਨੂੰ, ਪੜ੍ਹ ਕੇ ਦੱਸ ਦਾਂਗਾ।
ਲੈ ਪੜ੍ਹਨੀ ਆਪ ਨੂੰ ਨਹੀਂ ਆਉਂਦੀ, ਮੇਰੇ ਭਰਾ ਨੂੰ ਵਿੱਚੋਂ ਹੀ ਘੜੀਸ ਲਾਂਦਾ। ਹੋਰ ਇਹ ਗੱਲ 'ਚ ਪੁੱਠੀ ਗੱਲ ਕਰਨੀ, ਸਿੱਧੀ ਤਾਂ ਕਰਨੀ ਨਹੀਂ ਕੋਈ।
ਕੁੜੇ ਤੂੰ ਕਿਸੇ ਵੇਲੇ ਚੁੱਪ ਵੀ ਕਰ ਜਾਇਆ ਕਰ, ਸਾਰਾ ਦਿਨ ਚਿਰ ਚਿਰ ਕਹੀ ਜਾਂਦੀ ਐ, ਹਰੇਕ ਗੱਲ 'ਚ ਟੰਗ ਅੜਾਉਣੀ ਐ ਤੂੰ।
ਮੈਂ ਕੀ ਆਖਿਆ ਬੇਬੇ? ਮੈਂ ਤਾਂ ਊਂ ਕੁਛ ਉਤੇ ਗੱਲ ਕਹਿਤੀ, ਫਿਰ ਕੀ ਹੋ ਗਿਆ?
ਲੈ ਬਾਪੂ ਗੋਗੀ ਦਾ ਫੋਨ ਆ ਗਿਆ। ਹੈਲੋ, ਹਾਂ ਛੋਟੇ, ਕੀ ਬਣਿਆ? ਅੱਛਾ ਠੀਕ ਹੈ, ਸਹੁੰ ਖਾ, ਫਿਰ ਪਾਰਟੀ ਹੋ ਗਈ। ਠੀਕ ਹੈ, ਫਿਰ ਹੱਥ ਨੇ ਬਹਿਨੇ ਆ, ਆ ਜਾ ਘਰੇ।
ਵੀ ਤੂੰ ਇੰਨਾ ਖੁਸ਼ ਕਾਹਤੋਂ ਐ? ਕੀ ਕਹਿੰਦਾ ਗੋਗੀ?
ਮਾਤਾ ਗੋਗੀ ਨੂੰ ਨੌਕਰੀ ਮਿਲ ਗਈ।
ਅੱਛਾ, ਹੇ ਪਰਮਾਤਮਾ, ਵਧੀਆ ਹੋ ਗਿਆ, ਮੇਰੇ ਪੁੱਤ ਦੀ ਤਾਂ ਨੇੜੇ ਹੋ ਕੇ ਸੁਣ ਲਈ।
ਹਾਂ।
ਮੈਂ ਤਾਂ ਤੇਰੇ ਦਰ ਤੇ ਆ ਕੇ ਨਾ ਦੇਗ ਕਰਾ ਕੇ ਜਾਊਂਗੀ, ਮੈਂ ਤਾਂ ਬਾਹਲੀ ਖੁਸ਼ੀ ਹੋਈ ਪਈ ਐ।
ਸਹੀ ਗੱਲ ਹੈ ਗੁੱਗੀ ਦੀ ਮਾਂ, ਸਰਕਾਰੀ ਨੌਕਰੀ ਲੈ ਕੇ ਬੱਚਾ ਆਪਦੇ ਪੈਰਾਂ ਸਿਰ ਹੋ ਜਾਂਦਾ ਹੈ।
ਲੈ ਕੰਮ ਤਾਂ ਨਿਬੜ ਗਏ, ਆ ਹੋਰ ਹੀ ਗੱਲ ਸੁਣ ਲਈ ਮੈਂ। ਲੈ ਗੋਗੀ ਨੂੰ ਤਾਂ ਵਧੀਆ ਨੌਕਰੀ ਮਿਲ ਗਈ ਤੇ ਬੇਬੇ ਬਾਪੂ ਨੇ ਵੀ ਨਾ ਕਾਣੀ ਵੰਡ ਕਰਤੀ ਬਿੱਕਰ ਨਾਲ। ਜੇ ਬਿੱਕਰ ਵੀ ਐਂ ਪੜਾਇਆ ਹੁੰਦਾ, ਉਹਨੂੰ ਵੀ ਨੌਕਰੀ ਮਿਲ ਜਾਂਦੀ, ਉਹ ਖੇਤਾਂ 'ਚ ਫਿਰਦਾ ਰਹਿੰਦਾ ਹੈ। ਲੈ ਉਹ ਤਾਂ ਹੁਣ ਸਰਕਾਰੀ ਨੌਕਰੀ ਮਿਲ ਗਈ, ਰਾਜ ਕਰਨਗੇ, ਅਸੀਂ ਫਿਰਦੇ ਰਹਾਂਗੇ ਧੱਕੇ ਖਾਂਦੇ।
ਨੀ ਰਮਨ, ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਹੁਣ ਦੇਖ ਗੋਗੀ ਨੂੰ ਨੌਕਰੀ ਮਿਲ ਗਈ ਹਨਾ, ਹੁਣ ਤੂੰ ਕੋਈ ਰਿਸ਼ਤਾ ਕਰਾ ਲੈ, ਤੁਹਾਡੀ ਕਿਸੇ ਰਿਸ਼ਤੇਦਾਰੀ 'ਚ ਦੇਖ ਲੈ ਕੁੜੀ।
ਹਾਂ ਬੇਬੇ। ਹੂੰ।
ਫਿਰ ਆਏ ਆ ਨਾ ਹੁਣ ਵੀ ਦੋ- ਉਹਦਾ ਵੀ ਹੋ ਜਾਊਗਾ, ਸੋਡਾ ਹੋ ਗਿਆ, ਮੇਰਾ ਤਾਂ ਸਿਰੋਂ ਭਾਰ ਲੈ ਜਾਊਗਾ।
ਹਾਂ, ਕੋਈ ਨਾ ਬੇਬੇ, ਦੇਖ ਲੂੰਗੀ।
ਹੋਰ ਮੈਨੂੰ ਵੀ ਐਂ ਹੈ ਵੀ ਚੱਲ ਭਾਈ ਮੇਰੀ ਮ, ਕਬੀਲਦਾਰੀ ਜਿੱਤੀ ਜਾਵੇ, ਦੋਨੇ ਬਹਿ ਜਾਓਗੇ ਆਪਾਂ ਉਹਦੇ ਘਰਾਂ ਦੇ ਹੋ ਜਾਓਗੇ, ਚੱਲ ਸਾਨੂੰ ਕੋਈ ਟੈਨਸ਼ਨ ਨਹੀਂ ਰਹਿਣੀ।
ਹਾਂ, ਕੋਈ ਨਾ ਦੇਖ ਆਹ, ਨਾ ਕੋਈ ਨਾ ਦੇਖ ਲੂੰਗੀ ਬੇਬੇ।
ਹਾਂ ਦੇਖ ਲਈ।
ਕੋਈ ਨਾ ਮੈਂ ਫੋਨ ਕਰਕੇ ਦੇਖ ਲੈਣੀ ਐ। ਐਂ ਕਰਦੀ ਐ, ਨੌਕਰੀ ਵਾਲਾ ਕੰਮ ਤਾਂ ਜਿਹੜਾ ਹੋ ਗਿਆ ਹੋ ਗਿਆ, ਹੁਣ ਐਂ ਕਰਦੀ ਐ ਕੋਈ ਕੱਲੀ ਕੁੜੀ ਭਾਲ ਲੈਣੀ ਐ, ਨਾਲੇ ਆ ਜਿਹੜੇ ਪੰਜ ਕਿੱਲੇ ਨੇ ਇਹ ਸਾਡੇ ਕੋਲੇ ਰਹਿ ਜਾਣਗੇ ਤੇ ਅਸੀਂ ਮੌਜਾਂ ਕਰਾਂਗੇ ਤੇ ਉਹਨੂੰ ਆਪੇ ਅਗਲਾ ਘਰ ਜਮਾਈ ਰੱਖ ਲੂਗਾ।
ਕੁੜੀ ਕੀ ਸੋਚੀ ਜਾਨੀ ਐ?
ਕੁਛ ਨਹੀਂ ਬੇਬੇ, ਮੈਂ ਤਾਂ ਇਹੀ ਸੋਚਦੀ ਸੀ, ਮੈਂ ਕਿਹਾ ਕਿਸੇ ਨੂੰ ਕਰਦੀ ਆ ਫੋਨ ਰਿਸ਼ਤੇਦਾਰੀ 'ਚ ਵੀ ਹੈਗੀ ਐ ਜੇ ਕੋਈ ਨਿਗਾਹ 'ਚ ਕੁੜੀ ਤਾਂ ਭਾਲ ਲੂੰਗੀ, ਤੇ ਚੰਗੀ ਗੱਲ ਐ ਜੇ ਰਿਸ਼ਤਾ ਹੋ ਜੇ ਵਧੀਆ, ਨਾਲੇ ਆਪਾਂ ਨੂੰ ਸੁੱਖ ਹੋ ਜਾਊਗਾ।
ਹੋਰ ਮੈਂ ਹੀ ਕਹਿਨੀ ਆ, ਮੈਂ ਕਿਹਾ ਹੁਣ ਤੂੰ ਹੀ ਦੇਖ ਭਾਈ, ਮੈਂ ਹੋਰ ਕਿਹਨੂੰ ਕਹਾਂ ਹੁਣ।
ਹੂੰ। ਹਾਂ, ਨਾ ਦੇਖਦੀ ਆ ਬੇਬੇ, ਕੋਈ ਨਾ। ਚੱਲ ਠੀਕ ਹੈ ਬੇਬੇ।
ਚੰਗਾ ਫਿਰ ਮੈਂ ਕੋਈ ਕੰਮ ਕਰਦੀ। ਲੈ ਭਾਈ ਮੈਂ ਤਾਂ ਨਾ ਚਾਹ ਕਰਕੇ ਪੀਣੀ ਸੀਗੀ ਗਿਆਰਾਂ ਵਾਲੀ, ਇਹ ਤਾਂ ਕਹਿੰਦੇ ਨੇ ਕਿ ਸਾਡਾ ਤਾਂ ਤੇਜ਼ਾਬ ਬਣਦਾ, ਮੈਂ ਤਾਂ ਪੀਂਦੀ ਨਹੀਂ ਭਾਈ, ਮੈਂ ਤਾਂ ਫਿਰ ਹੁਣ ਕਰਨੀ ਪਊਗੀ, ਮੇਰੇ ਤਾਂ ਸਰਦਾ ਨਹੀਂ ਹੈਗਾ, ਚਾਹ ਦੀ ਘੁੱਟ ਕਰਕੇ ਪੀਣੀ ਆ ਮੈਂ ਤਾਂ।
ਕੀ ਕਰੀਏ ਨੇ ਬੇਬੇ? ਚਾਹ ਬਣਾ ਰੱਖੀ ਐ।
ਚਾਹ ਬਣਾਉਂਦੀ ਸੀਗੀ ਮੈਂ ਕਿਹਾ ਘੁੱਟ ਕਰ।
ਮੈਂ ਨਾ ਉਹ ਜਿਹੜੀ ਤੂੰ ਆਪਾਂ ਸਵੇਰੇ ਗੱਲ ਕਰੀ ਸੀ ਗੋਗੀ ਦੇ ਰਿਸ਼ਤੇ ਵਾਲੀ, ਮੈਂ ਕਰੀ ਸੀ ਗੱਲ, ਤੇ ਸਾਡੇ ਰਿਸ਼ਤੇਦਾਰੀ ਚ ਨਾ ਭੂਆ ਦੀ ਕੁੜੀ ਹੈ ਗਗਨ, ਤੇ ਇਕੱਲੀ ਕੁੜੀ ਹੈਗੀ, ਤੇ ਕਹਿੰਦੇ ਕੋਈ ਭੈਣ ਭਰਾ ਨਹੀਂ ਹੈਗਾ, ਤੇ ਪੰਜ ਕਿੱਲੇ ਵਾਹਣ ਆਉਂਦੇ ਨੇ।
ਹਾਂ। ਅੱਛਾ। ਅੱਛਾ, ਉਹ ਵਧੀਆ ਸੋਹਣੀ ਹੈ ਕੁੜੀ,
ਹਾਂ, ਕੁੜੀ ਤਾਂ ਸੋਹਣੀ ਹੈ ਬੇਬੇ, ਗੱਲ ਕਰ ਭੈਣ ਭਰਾ ਨਹੀਂ ਹੈਗਾ ਕੋਈ।
ਉਹ ਪੜ੍ਹੀ ਲਿਖੀ ਵੀ ਹੋਊਗੀ।
ਹਾਂ, ਪੜ੍ਹੀ ਲਿਖੀ ਤਾਂ ਹੈਗੀ ਹੈ।
ਬਸ ਆਪਾਂ ਤਾਂ ਹੀ ਕਹਿੰਦੇ ਪੜ੍ਹੀ ਲਿਖੀ ਹੋਵੇ, ਸਿਆਣੀ ਹੋਵੇ, ਸੋਹਣੀ ਹੋਵੇ।
ਹੂੰ ਬੇਬੇ, ਸਿਆਣੀ ਤਾਂ ਬਹੁਤ ਆ ਕੁੜੀ, ਗੱਲ ਕਰ ਭੈਣ ਭਰਾ ਨਹੀਂ ਹੈਗਾ, ਊਂ ਤਾਂ ਚੰਗਾ ਹੈ ਜੇ ਕੋਈ ਭੈਣ ਭਰਾ ਨਹੀਂ, ਕੱਲੀ ਹੈ, ਵਧੀਆ ਮੌਜਾਂ ਕਰਦੀ ਹੈਗੀ।
ਰਮਨ ਊਂ ਤਾਂ ਠੀਕ ਹੈ ਸਾਰਾ ਕੁਛ, ਗੱਲ ਕਰ ਆਏ ਆ ਵੀ ਭਾਈ ਤਾਂ ਹੋਣਾ ਚਾਹੀਦਾ, ਫਿਰ ਰਿਸ਼ਤੇਦਾਰੀ ਨਹੀਂ ਬਣਦੀ ਹੈਗੀ। ਐ ਵੀ ਭੈਣ ਭਾਈਆਂ ਬਿਨਾਂ ਔਖਾ ਜਿਹਾ ਤਾਂ ਲੱਗਦਾ।
ਉਹ ਕਿਹਦੀਆਂ ਗੱਲਾਂ ਕਰੀ ਜਾਂਦੇ ਹੋ?
ਉਹ ਤਾਂ ਪੁੱਤ ਗੋਗੀ ਦੇ ਰਿਸ਼ਤੇ ਬਾਰੇ ਗੱਲ ਕਰਦੇ ਆਂਗੇ। ਹੁਣ ਦੇਖ ਨੌਕਰੀ ਮਿਲ ਗਈ, ਵਿਆਹੁਣਾ ਤਾਂ ਪਊਗਾ ਹੀ ਹੁਣ ਉਹ।
ਉਹ ਤਾਂ ਠੀਕ ਹੈ ਉਹ ਤਾਂ।
ਉਹ ਮੈਂ ਉਹਦੀ ਗੱਲ ਕਰਦੀ ਸੀ, ਭੂਆ ਦੀ ਕੁੜੀ ਨਹੀਂ ਹੈਗੀ ਗਗਨ, ਆਪਾਂ ਨੂੰ ਕਿੰਨੀ ਵਾਰ ਤਾਂ ਵਿਆਹ 'ਚ ਮਿਲੀ ਹੈਗੀ, ਤੇ ਵਿਆਹ 'ਚ ਨਹੀਂ ਮਿਲੀ ਸੀ, ਕਿੰਨੀ ਸਿਆਣੀ ਕੁੜੀ ਹੈ ਦੇਖ। ਤੇ ਹਾਂ, ਉਹਦੀ ਗੱਲ ਕਰਦੀ ਸੀਗੀ ਮੈਂ, ਆਖਾਂ ਮੈਂ ਕੱਲੀ ਕੁੜੀ ਹੈਗੀ, ਆਪਾਂ ਗੋਗੀ ਨੂੰ ਰਿਸ਼ਤਾ ਲੈ ਲੈਂਦੇ ਆ।
ਹਾਂ, ਉਹ ਤਾਂ ਬਹੁਤ ਸਿਆਣੀ ਕੁੜੀ ਹੈ। ਨਾ ਠੀਕ ਹੈ, ਬੜਾ ਵਧੀਆ ਤਾਂ।
ਮੇਰੀ ਗੱਲ ਸੁਣਿਓ,
ਹਾਂ ਦੱਸ।
ਮੈਂ ਕਹਿੰਦੀ ਸੀ ਮਹਾਂ ਜੇ ਜੇ ਤੁਸੀਂ ਉਹ ਜਿਹੜੀ ਆਪਾਂ ਰਿਸ਼ਤੇ ਦੀ ਗੱਲ ਕਰਦੇ ਗਗਨ ਦੇ ਦੀ, ਮਹਾਂ ਜੇ ਗੋਗੀ ਨੂੰ ਤੁਸੀਂ ਮਨਾ ਲਓ ਕਹਿ ਕੇ, ਤੁਸੀਂ ਵੱਡੇ ਭਰਾ ਉਹਦੇ, ਛੋਟਾ ਤਾਂ ਮੰਨ ਹੀ ਜਾਊਗਾ, ਤੇ ਵੀ ਐਂ ਕਹਿ ਦਿੰਦੇ ਵੀ ਆਪਣਾ ਫਾਇਦਾ ਹੋ ਜਾਊਗਾ। ਮਹਾਂ ਜੇ ਵਧੀਆ, ਨਾਲੇ ਤਾਂ ਗੋਗੀ ਨੂੰ ਨੌਕਰੀ ਮਿਲ ਗਈ, ਚੱਲ ਜੇ ਕੁ- ਕੱਲੀ ਕੁੜੀ ਆ, ਅਗਲੀ ਜ਼ਮੀਨ ਜਾਇਦਾਦ ਵਧੀਆ ਆਉਂਦੀ ਹੈਗੀ ਤੇ ਅਗਲਾ ਘਰ ਜਮਾਈ ਰੱਖ ਲੂਗਾ ਤੇ ਆਪਣਾ ਦੁੱਗਣਾ ਫਾਇਦਾ ਹੋ ਜਾਊਗਾ।
ਦੁੱਗਣਾ ਫਾਇਦਾ ਕਿਵੇਂ? ਮੈਨੂੰ ਚੰਗੀ ਤਰ੍ਹਾਂ ਸਮਝਾ।
ਸਮਝਣ ਨੂੰ ਐਡੀ ਕੀ ਗੱਲ ਹੈਗੀ? ਮੈਂ ਤਾਂ ਤੈਨੂੰ ਐਂ ਕਹਿਨੀ ਐ ਵੀ ਜਦੋਂ ਅਗਲੇ ਨੇ ਘਰ ਜਮਾਈ ਰੱਖ ਲਿਆ, ਅਗਲੇ ਦੇ ਕੱਲੀ ਕੁੜੀ ਐ, ਤੇਰੇ ਦਿਮਾਗ 'ਚ ਕਿਉਂ ਨਹੀਂ ਵੜਦੀ ਵੀ ਆਪਣਾ ਕਿੰਨਾ ਫਾਇਦਾ ਹੋਊਗਾ?
ਪਰ ਇਹਦੇ ਵਿੱਚ ਆਪਣਾ ਕੀ ਫਾਇਦਾ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕੋਈ।
ਓਹੋ, ਬਾਲਾ ਭੋਲਾ ਤੂੰ ਤਾਂ, ਇੰਨਾ ਭੋਲਾ ਨਾ ਬਣ। ਅਮ, ਨਾਲੇ ਤਾਂ ਅਗਲਾ ਨੌਕਰੀ ਲੈ ਗਿਆ, ਨਾਲੇ ਅਗਲਾ ਜ਼ਮੀਨ ਚੋਂ ਹਿੱਸਾ ਭਾਲੂਗਾ ਤੇ ਤੂੰ ਫਿਰਦਾ ਰਹਿਣਾ ਖੇਤ ਬੰਨੇ ਸਾਰਾ ਦਿਨ, ਤੇ ਤੈਨੂੰ ਕੀ ਬਚੂਗਾ? ਐਂ ਸਮਝਿਆ ਕਰ ਗੱਲ ਨੂੰ, ਕੋਈ ਦਿਮਾਗ ਲਾਇਆ ਕਰ ਮਾੜਾ ਮੋਟਾ ਵੀ ਆਪਾਂ ਵੀ ਆਪਦਾ ਕੁਝ ਸੋਚਣਾਗਾ।
ਓਏ ਆਪਾਂ ਕਿਸੇ ਜ਼ਿੰਦਗੀ ਦਾ ਕੀ ਫੈਸਲਾ ਲੈ ਸਕਦੇ ਆ? ਉਹ ਤਾਂ ਗੋਗੀ ਦੀ ਮਰਜ਼ੀ ਆ, ਗੋਗੀ ਦੱਸੂਗਾ ਵੀ ਮੈਂ ਹਾਂ ਲੈਣਾ ਰਿਸ਼ਤਾ ਕਿ ਨਾ ਲੈਣਾ।
ਮੈਂ ਤਾਂ ਤਾਂ ਕਹਿੰਦੀ ਸੀ, ਤੂੰ ਸਮਝਦਾ ਕਿਉਂ ਨਹੀਂ ਵੀ ਤੂੰ ਭਰਾ ਐ, ਗੋਗੀ ਨੂੰ ਤਾਂ ਕਹਿ ਹੀ ਸਕਦਾ ਤੂੰ ਵੀ ਭਾਈ ਐਂ ਕਰਕੇ ਆ ਰਿਸ਼ਤਾ ਹੈ। ਮੈਂ ਮੇਰੀ ਸੋਚ ਤਾਂ ਇਹ ਹੈ, ਬਾਕੀ ਤੇਰੀ ਮਰਜ਼ੀ ਹੈ, ਵੀ ਨਾਲੇ ਤਾਂ ਘਰ ਆਪਣਾ ਰਹਿ ਜਾਊਗਾ ਹੈ, ਨਾਲੇ ਜ਼ਮੀਨ ਜਾਇਦਾਦ ਆਪਣੀ, ਨਾਲੇ ਗੋਗੀ ਮਜਬੂਰ ਹੋ ਜਾਊਗਾ ਇੱਥੇ, ਨਾ ਤਾਂ ਉਹ ਆਪਣੇ ਕੋਲੇ ਰਹਿ ਸਕਦਾ। ਜਦੋਂ ਅਗਲੇ ਨੇ ਘਰ ਜਮਾਈ ਰੱਖ ਲਿਆ, ਅਗਲਾ ਕਹੂਗਾ ਵੀ ਸਾਡੇ ਘਰੇ ਰਹਿ, ਜਦੋਂ ਅਗਲਾ ਜ਼ਮੀਨ ਸਮਾਊਗਾ। ਤੂੰ ਇਹ ਗੱਲ ਕਿਉਂ ਨਹੀਂ ਸਮਝਦਾ?
ਚੱਲ ਫਿਰ ਮੈਂ ਬਾਪੂ ਨੂੰ ਕਹਿਣਾ, ਫਿਰ ਗੋਗੀ ਨੂੰ ਪੁੱਛ ਲੂਗਾ। ਤੂੰ ਤਾਂ ਹੁਣ ਕਰ ਲੈ ਦਾ ਕੰਮ ਧੰਦਾ ਕਿ ਇਸੇ ਗੱਲ ਕੰਮਾਂ ਤੇ ਹੀ ਰਹੇਂਗੀ ਸਾਰਾ ਦਿਨ?
ਤੁਸੀਂ ਤਾਂ ਮੈਨੂੰ ਲੱਗ ਜਾ ਕਰੋ ਬੋਲਣ। ਮੈਂ ਤਾਂ ਇਹੀ ਕਹਿੰਦੀ ਸੀ ਵੀ ਲਾਲਚ ਕਿਹਨੂੰ ਤੇ ਅੱਗੇ ਗੱਲ ਤਾਂ ਛੇੜ ਕੇ ਦੇਖੀ, ਮੈਨੂੰ ਲੱਗ ਜਾਂਦਾ ਕਹਿਣ।
ਹੁਣ ਥਾਂ ਤਾਂ ਗੁੱਡਿਆ ਨਹੀਂ ਹੈਗਾ, ਹੁਣ ਸਬਜ਼ੀਆਂ ਕਿੱਥੋਂ ਲਾ ਲਾਂਗੇ?
ਉਹ ਕੀ ਕਰੀ ਨਾ ਬਾਪੂ?
ਕੁਛ ਨਹੀਂ, ਮੈਂ ਤਾਂ ਇਹ ਸੋਚੀ ਜਾਂਦੇ ਵੀ ਸਰੋਂ ਤਾਂ ਬੀਜਤੀ ਤੇ ਆਪਾਂ ਨਾਲ ਹੋਰ ਮਟਰ ਮੋਟਰਾਂ ਵਾਸਤੇ ਥਾਂ ਤੇ ਗਾਜਰਾਂ ਗੂਜਰਾਂ ਬੀਜਣ ਵਾਸਤੇ ਥਾਂ ਤਿਆਰ ਕਰ ਲੈ।
ਉਹ ਛੱਡੋ ਬਾਪੂ ਸਬਜ਼ੀ ਦਾ ਖਹਿੜਾ, ਪਹਿਲਾਂ ਤਾਂ ਗੋਗੀ ਦੇ ਵਿਆਹ ਬਾਰੇ ਗੱਲ ਕਰਦੇ ਆਪਾਂ। ਕੁੜੀ ਬਹੁਤ ਸੋਹਣੀ ਹੈਗੀ, ਪੜ੍ਹੀ ਲਿਖੀ ਹੈਗੀ, ਰਿਸ਼ਤਾ ਬਹੁਤ ਵਧੀਆ ਬਾਪੂ, ਕੁੜੀ ਵੀ ਸੋਹਣੀ ਆ ਨਾਲੇ, ਇਹੋ ਜਿਹੀ ਗੱਲ ਨਹੀਂ, ਪੜ੍ਹੀ ਲਿਖੀ ਆ।
ਮੈਂ ਤਾਂ ਨਾ ਐ ਸੋਚਦੀ ਤੀਗੀ, ਦੇਖੀ ਕੁੜੀ ਕੱਲੀ ਐ, ਫਿਰ ਉਹ ਐ ਨਾ ਕਹਿ ਦੇਣ ਕਿਤੇ ਗੋਗੀ ਨੂੰ ਵੀ ਅਸੀਂ ਘਰ ਜਮਾਈ ਰੱਖਦੇ ਆ, ਆਪਣੇ ਕੋਲੇ ਜੇ ਨਾ ਰਹਿਣ ਦਿੱਤਾ ਫੇਰ।
ਲੈ ਫਿਰ ਕੀ ਆ ਮਾਤਾ, ਇਹ ਰਿਸ਼ਤੇ ਕਦੇ ਲੱਭਦੇ ਆ?
ਚੱਲ ਤੂੰ ਤਾਂ ਉਹੀ ਬੋਲੀ ਜਾਨੀ ਐ, ਇਹੋ ਜਿਹੇ ਰਿਸ਼ਤੇ ਕਿਤੇ ਲੱਭਦੇ ਨੇ? ਧੀ ਦੇ ਕੇ ਪੁੱਤ ਬਣਾਉਂਦਾ ਅਗਲਾ।
ਉਹ ਬਾਪੂ ਮੈਂ ਗੋਗੀ ਦਾ ਕੀਤੀ ਸੀ ਗੱਲ, ਉਹ ਮੰਨ ਗਿਆ ਵਿਆਹ ਵਾਸਤੇ, ਕਹਿੰਦਾ ਕੋਈ ਗੱਲ ਨਹੀਂ, ਲੈ ਲਾਂਗੇ ਰਿਸ਼ਤਾ।
ਚੱਲ ਮਣਾ, ਕਰੀ ਜਾਂਦੇ ਨੇ ਗੱਲਾਂ, ਤਾਂ ਬਣ ਗਿਆ ਮੈਨੂੰ ਲੱਗਦਾ ਕੰਮ ਹੁਣ, ਨਾਲੇ ਜ਼ਮੀਨ ਵੀ ਸਾਡੀ ਤੇ ਘਰ ਵੀ ਸਾਡਾ ਹੋ ਜਾਊਗਾ।
ਚੱਲ ਭਾਈ ਤੁਹਾਡੀ ਮਰਜ਼ੀ ਐ ਫਿਰ, ਜੇ ਤੁਹਾਨੂੰ ਵਧੀਆ ਲੱਗਦਾ ਤਾਂ ਕਰ ਲਓ ਗੱਲ।
ਚੱਲ ਬਾਪੂ, ਇਹ ਤਾਂ ਬਣ ਗਿਆ ਕੰਮ ਆਪਣਾ, ਆਇਆ ਆਪਾਂ ਖੇਤ ਸਬਜ਼ੀ ਦਾ ਥਾਂ ਕਰ ਲਈ ਤਿਆਰ।
ਚੱਲ ਭਾਈ।
ਹੋਰ ਇਕੱਲੇ ਬੰਦੇ ਨੂੰ ਤਾਂ ਨਾ ਘਰ ਵੀ ਵੜ ਵੜ ਖਾਂਦਾ, ਜਮਾਂ ਜੀ ਨਹੀਂ ਲੱਗਦਾ, ਕਿਤੇ ਨਹੀਂ ਜੀ ਲੱਗਦਾ ਹੈਗਾ ਜਵਾਕਾਂ ਬਿਨਾਂ।
ਗੱਡੀ ਤਾਂ ਅੰਦਰ ਲਾ ਦਿੰਦੇ ਤੁਸੀਂ।
ਫੇਰ ਲਾ ਦੂੰਗਾ ਆ ਕੇ।
ਲੈ ਮੰਮੀ ਤਾਂ ਉਹ ਫਿਰਦੇ ਆ।
ਮੱਥਾ ਟੇਕਦਾ ਮੈਂ।
ਜਿਉਂਦਾ ਰੱਬ। ਆ ਗਏ ਤੁਸੀਂ?
ਹਾਂ।
ਹਾਂ ਮੰਮੀ।
ਮੇਰੀ ਧੀ ਜਵਾਈ ਆਂਦੀ ਨਹੀਂ, ਮੈਂ ਮਰ ਜਾ ਮਸਾਂ ਆਇਓ।
ਹੋਰ ਮੈਨੂੰ ਤਾਂ ਤੁਹਾਡੀ ਫਿਕਰ ਹੋਈ ਜਾਂਦੀ ਸੀ। ਫਿਰ ਮੰਮੀ ਕਹਿੰਦੇ ਚੱਲ ਤੁਸੀਂ ਜਾ ਆਓ, ਕਹਿੰਦੇ ਸਾਡੇ ਕੋਲ ਵੱਡੇ ਹੈਗੇ ਨੇ।
ਅੱਛਾ, ਚੱਲ ਚੰਗਾ ਹੋ ਗਿਆ ਪੁੱਤ, ਮਿਲ ਜਾਓਗੇ ਮੈਨੂੰ। ਮੇਰਾ ਵੀ ਜੀ ਨਹੀਂ ਲੱਗਦਾ ਤੇ ਮੈਂ ਵੀ ਆਲਮ ਟੋਲੇ ਜੇ ਕਰਦੀ ਤੁਰੀ ਫਿਰਦੀ ਆ।
ਹੋਰ
ਚਲੋ ਪੁੱਤ ਆ ਜਾਓ, ਚਾਹ ਪਾਣੀ ਪੀਨੇ ਆਪਾਂ, ਉਧਰ ਅੰਦਰ ਆ ਜਾਓ।
ਗਗਨ, ਚਾਹ ਕਰ ਲਿਆਂਦੀ ਪੁੱਤ ਘੁੱਟਣ ਤਾਂ ਗੋਗੀ ਪੀ ਲੈਂਦਾ, ਨਾਲੇ ਅਸੀਂ ਪੀ ਲਾਂਗੇ ਆਪਾਂ ਪੀ ਲਾਂਗੇ।
ਹਾਂ ਮੰਮੀ, ਕਰ ਲੈਣੀ ਆ।
ਹਾਂ, ਹੋਰ ਪੁੱਤ, ਮੈਂ ਤਾਂ ਤੁਹਾਨੂੰ ਫੋਨ ਕਰਨੇ ਲੱਗੀ ਸੀ।
ਅੱਛਾ।
ਤੇ ਹੋਰ ਵੀ ਮੈਂ ਕਿਹਾ ਵੀ ਆ ਜਾਣਗੇ ਪੁੱਤ, ਮੈਂ ਤਾਂ ਘਰ ਦੀਆਂ ਜ਼ਿੰਮੇਵਾਰੀਆਂ ਤਾਂ ਨਾ ਜਮਾਂ ਹੀ ਥੱਕੀ ਪਈਆਂ। ਜੇ ਤੁਸੀਂ ਮੇਰੇ ਘਰ ਦੀ ਜ਼ਿੰਮੇਵਾਰੀ ਚੱਕ ਲਓ ਤਾਂ ਵਾਲੀ ਚੰਗਾ ਹੈ।
ਮੰਮੀ, ਤੂੰ ਨਾ ਫਿਕਰ ਨਾ ਕਰ, ਜਿੰਨੀ ਕੁ ਜ਼ਿੰਮੇਵਾਰੀ ਮੈਥੋਂ ਨਿਭੀ ਮੈਂ ਨਿਭਾਊਂਗਾ, ਜਿੰਨਾ ਮੈਥੋਂ ਹੋਇਆ ਨਾ ਮੈਂ ਉਨਾ ਕਰੂੰਗਾ।
ਕੋਈ ਨਾ ਮੰਮੀ, ਤੁਸੀਂ ਇਹਨਾਂ ਨੂੰ ਨਾ ਉਹਦਾ ਜਮਾਈ ਨਹੀਂ ਪੁੱਤੀ ਸਮਝੋ। ਚਲ ਐਂ ਕਰੋ, ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਮੰਮੀ, ਹੁਣ ਤੂੰ ਨਾ ਜਮਾ ਨਾ ਫਿਕਰ ਕਰੀ, ਹੁਣ ਅਸੀਂ ਆ ਗਏ, ਸਾਰਾ ਕੁਝ ਠੀਕ ਹੋ ਜਾਊਗਾ ਹੁਣ।
ਹਾਂ ਚੰਗਾ ਪੁੱਤ, ਮੇਰਾ ਵੀ ਜੀ ਨਹੀਂ ਲੱਗਦਾ ਸੀ ਇਕੱਲੀ ਦਾ।
ਲੈ ਮੰਮੀ, ਚਾਹ ਪੀ ਲਓ। ਮੰਮੀ, ਤੁਸੀਂ ਨਾ ਐਵੇਂ ਬਾਹਲਾ ਫਿਕਰ ਨਾ ਕਰਿਆ ਕਰੋ, ਅਸੀਂ ਹੈ ਤਾਂ ਹੈਗੇ ਆ।
ਨਾਲੇ ਮੰਮੀ, ਮੇਰੀ ਨਾ ਡਿਊਟੀ ਹੁਣ ਇੱਧਰ ਹੀ ਲੱਗ ਗਈ, ਹੁਣ ਮੈਂ ਇੱਧਰ ਹੀ ਰਿਹਾ ਕਰੂੰਗਾ, ਤੁਸੀਂ ਫਿਕਰ ਨਾ ਕਰਿਓ ਜਮਾ।
ਚਲ ਚੰਗਾ ਪੁੱਤ, ਠੀਕ ਆ।
ਨੀ ਰਮਨਾ, ਉਹ ਨਾ ਤੂੰ ਫੋਨ ਮਿਲਿਆਣ ਦੀ ਗੋਗੀ ਨੂੰ ਕੁੜੇ, ਪੰਦਰਾਂ ਵੀਹ ਦਿਨ ਹੋ ਗਏ ਤੈਨੂੰ ਮੈਨੂੰ ਕਹਿੰਦੀ ਨੂੰ, ਤੂੰ ਫੋਨ ਹੀ ਨਹੀਂ ਮਿਲਿਆ ਕੇ ਦਿੰਦੀ ਹੈਗੀ।
ਹਾਂ ਬੇਬੇ। ਲੈ ਲਾਇਆ ਸੀ ਬੇਬੇ ਫੋਨ, ਮੈਨੂੰ ਆਇਆ ਸੀ ਉਹਨਾਂ ਦਾ ਫੋਨ। ਹੁਣ ਆਏ ਉਹਦੇ ਉਹ ਕਹਿੰਦੇ ਸੀ, ਕਹਿੰਦੇ ਛੁੱਟੀ ਵਾਲੇ ਦਿਨ ਆ ਜਾਂਗੇ। ਹੁਣ ਆਏ ਹੁਣ ਬਾਰੀ ਬਾਰੀ ਫੋਨ ਲਾਉਂਦੇ ਸੋਹਣੇ ਲੱਗਦੇ ਆ, ਅਗਲਾ ਕਿਹੜਾ ਬਗਾਨੇ ਥਾਂ ਗਿਆ ਗਾ।
ਨਹੀਂ ਫਿਰ ਮੇਰੀ ਤਾਂ ਗੱਲ ਕਰਾ ਦਿੰਦੀ, ਹੁਣ ਮੇਰਾ ਤਾਂ ਜੀ ਨਹੀਂ ਲੱਗਦਾ ਹੈਗਾ ਪਹਿਲਾਂ ਵੀ ਮੈਂ ਤਾਂ ਗੱਲ ਕਰ ਲੈਂਦੀ ਉਹਦੇ ਨਾਲ।
ਕੋਈ ਨਾ ਲਾ ਦੂੰਗੀ ਫੋਨ, ਆ ਜਾਣ ਦੇ ਬਿੱਕਰ ਵਾਲੇ ਫੋਨ ਤੋਂ ਲਾ ਦੂੰਗੀ।
ਹੋਰ ਦਸ ਵਾਰੀ ਕਹਤਾ, ਤੂੰ ਤਾਂ ਭਾਈ ਗੱਲ ਹੀ ਨਹੀਂ ਸੁਣਦੀ।
ਲਾ ਦੂੰ ਬੇਬੇ, ਕੋਈ ਨਾ।
ਕਿਵੇਂ ਆਈ ਜੇ ਬੈਠੀ ਐ, ਮੂੰਹ ਲਮਕਾ ਰੱਖੇਗਾ?
ਬੈਠਣਾ ਕੀ ਤੀ, ਉਹਨੂੰ ਰਾਵਣ ਨੂੰ ਨਾ ਮੈਂ ਦਸ ਪੰਦਰਾਂ ਦਿਨ ਹੋ ਗਏ ਕਹਿੰਦੀ ਨੂੰ, ਕੁੜੇ ਗੋਗੀ ਨੂੰ ਫੋਨ ਲਾ ਦੇ, ਗੋਗੀ ਨੂੰ ਫੋਨ ਲਾ ਦੇ, ਲਾਉਂਦੀ ਹੀ ਨਹੀਂ ਹੈਗੀ। ਮੈਨੂੰ ਨਾ ਟਾਲੇ ਫਾਲੇ ਜੇ ਲਾਈ ਜਾਂਦੀ ਹੈਗੀ, ਆਖੇ ਲਾਉਣੀ ਆ ਬੇਬੇ ਲਾਉਣੀ ਆ, ਲਾਉਣ ਚ ਨਹੀਂ ਆਉਂਦੀ ਹੈਗੀ ਫੋਨ। ਮੈਂ ਕਿੰਨੇ ਵਾਰੀ ਕਹਿਤਾ।
ਤੂੰ ਐਵੇਂ ਦਿਲ ਤੇ ਨਾ ਲਾਇਆ ਕਰ, ਜਵਾਕ ਰਾਜੀ ਖੁਸ਼ੀ ਰਹਿਣਾ, ਆਪਾਂ ਨੇ ਹੋਰ ਕੀ ਲੈਣਾ।
ਮੈਂ ਤਾਂ ਇਹ ਕਹਿੰਦੀ ਆ ਵੀ ਆਪਾਂ ਨਾ ਜਾ ਕੇ ਆਈਏ ਇੱਕ ਦਿਨ।
ਜਾ ਆਵਾਂਗੇ ਆਪਾਂ ਫਿਰ।
ਲੈ ਮੈਂ ਤਾਂ ਉਹਨੂੰ ਦੇਖਦੀ ਆ ਅੰਦਰ ਜਾ ਕੇ, ਪਤਾ ਨਹੀਂ ਫੋਨ ਹੀ ਦੇਖੀ ਜਾਂਦੀ ਹੈ ਵੀ ਰੋਟੀ ਰੂਟੀ ਦਾ ਕੁਛ ਕਰਦੀ ਹੈ ਕਿ ਨਹੀਂ, ਅੱਧੀ ਰਾਤ ਕਰ ਦਿੰਦੀ ਹੈਗੀ।
ਜਾ ਤੂੰ ਅੰਦਰ ਦੇਖ, ਮੈਂ ਵੀ ਦੇਖਦਾ ਬਿੱਕਰ ਪਤਾ ਨਹੀਂ ਕਿੱਧਰ ਗਿਆ, ਮੈਂ ਵੀ ਪਸ਼ੂਆਂ ਨੂੰ ਪਾਣੀ ਪੂਣੀ ਪਿਆ ਦਾਨਾ।
ਪੈ ਗਏ?
ਹਾਂ।
ਮੈਂ ਤਾਂ ਦੇਖਿਆ ਐ ਸੋਚੀ ਜਾਂਦੀ ਸੀ, ਆਪਾਂ ਨੂੰ ਕਿੰਨੇ ਦਿਨ ਹੋ ਗਏ ਆਇਆਂ ਨੂੰ, ਆਪਾਂ ਨੂੰ ਕਿਸੇ ਨੇ ਮਗਰ ਫੋਨ ਹੀ ਨਹੀਂ ਕੀਤਾ ਹੈਗਾ।
ਹੂੰ ਹੋਰ ਮੈਂ ਤਾਂ ਆਪ ਸੋਚੀ ਜਾਂਦਾ ਗਾ, ਜੇ ਮੈਂ ਫੋਨ ਲਾਉਣਾ ਤਾਂ ਟਾਲ ਮਟੋਲ ਕਰੀ ਜਾਂਦੇ ਨੇਗੇ। ਕਈ ਦਿਨ ਹੋ ਗਏ ਬਾਈ ਨੂੰ ਫੋਨ ਲਾਇਆ, ਉਹ ਕਹਿੰਦਾ ਮੈਂ ਤਾਂ ਬਾਹਰ ਗਿਆ ਹੋਇਆ, ਕਹਿੰਦਾ ਗੱਲ ਹੀ ਨਹੀਂ ਕਰਾਉਂਦੇ। ਮੈਨੂੰ ਤਾਂ ਆਪ ਅਜੀਬ ਜਿਹਾ ਲੱਗੀ ਜਾਂਦਾ, ਪਤਾ ਨਹੀਂ ਕਿਉਂ।
ਅੱਛਾ, ਇਹ ਗੱਲ ਹੈ। ਆਪਾਂ ਨਾ ਐਂ ਕਰਦੇ ਹਾਂ, ਆਪਾਂ ਬਿਨਾਂ ਦੱਸੇ ਚੱਲਦੇ ਹਾਂ, ਫੇਰ ਉੱਥੇ ਜਾ ਕੇ ਪਤਾ ਲੱਗੂ ਵੀ ਅਸਲ ਗੱਲ ਕੀ ਆ।
ਉਹ ਤੈਨੂੰ ਮੈਂ ਦੱਸਦਾ ਗੱਲ, ਭਾਬੀ ਨੂੰ ਤਾਂ ਹੁਣ ਟਾਈਮ ਨਹੀਂ ਲੱਗਦਾ ਹੋਣਾ, ਉਹ ਤਾਂ ਘਰੇ ਕੰਮ ਧੰਦੇ 'ਚ ਬਿਜੀ ਰਹਿੰਦੀ ਹੈ। ਬਾਈ ਖੇਤ ਖ- ਬੰਨੇ ਫਿਰਦਾ ਹੋਊਗਾ, ਉਹਨੂੰ ਟਾਈਮ ਨਹੀਂ ਲੱਗਦਾ ਹੋਣਾ, ਹੋਰ ਗੱਲ ਕੀ ਹੋਣੀ ਹੈ ਭਲਾ?
ਪਰ ਦੇਰ ਸਵੇਰ ਫੋਨ ਤੇ ਗੱਲ ਤਾਂ ਕਰਾਈ ਸਕਦੇ ਆ, ਗੱਲ ਤਾਂ ਵਿੱਚੋਂ ਕੋਈ ਹੈਗੀ ਆ, ਉਹ ਤਾਂ ਜਾ ਕੇ ਪਤਾ ਲੱਗੂਗਾ ਹੁਣ।
ਉਹ ਕਹਿੰਦਾ ਤਾਂ ਮੈਂ ਤੈਨੂੰ ਆਈ ਸੀ, ਪਰ ਮੈਂ ਤਾਂ ਨਹੀਂ ਕਿਹਾ, ਮੈਂ ਕਿਹਾ ਤੂੰ ਫਿਕਰ ਕਰੇਂਗੀ ਗੱਲ ਦੀ।
ਕੀ ਗੱਲ ਹੋ ਗਈ ਪੁੱਤ, ਬਾਹਲੀ ਟੈਨਸ਼ਨ ਜਿਹੀ ਬੈਠੇ ਪਰੇਸ਼ਾਨ ਜੇ ਹੋ ਰਹੇ ਹੋ, ਕੀ ਗੱਲ ਹੋ ਗਈ?
ਮੰਮੀ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਗਾਹਾਂ ਛੁੱਟੀ ਹੈਗੀ, ਵੀ ਅਸੀਂ ਬੇਬੇ ਬਾਪੂ ਲਵੇ ਨਾ ਜਾਈਏ।
ਮੈਂ ਵੀ ਪੁੱਤ ਤੁਹਾਨੂੰ ਐਂ ਕਹਿੰਦੀ ਸੀ ਵੀ ਚੱਲ ਤੁਸੀਂ ਜਾ ਆਉਂਦੇ, ਫਿਰ ਐਂ ਅਗਲਾ ਐਂ ਕਹਿੰਦਾ ਵੀ ਉੱਥੇ ਸੱਸ ਦੇ ਹੀ ਬਣ ਕੇ ਬਹਿ ਗਿਆ।
ਹੋਰ ਤੁਹਾਡਾ ਹੱਕ ਬਣਦਾ ਕਿ ਆਪਦੇ ਮਾਂ-ਬਾਪ ਦਾ ਪਤਾ ਲਓ ਪੁੱਤ।
ਚਲ ਐਂ ਕਰਦੇ ਆ ਫਿਰ, ਅਸੀਂ ਜਾ ਆਵਾਂਗੇ ਮੰਮੀ।
ਹਾਂ।
ਚਲੋ ਫਿਰ ਆਪਾਂ ਥੋੜਾ ਜਿਹਾ ਕੰਮ ਰਹਿੰਦਾ, ਉਹ ਵੀ ਕਰ ਲਈਏ। ਆ ਜਾਓ।
ਹਾਂ, ਚੰਗਾ।
ਤੂੰ ਕਿਵੇਂ ਇੱਧਰ ਤੁਰੀ ਆਉਣੀ ਆ?
ਮੇਰੀ ਗੱਲ ਸੁਣੋ ਧਿਆਨ ਨਾਲ।
ਦੱਸ।
ਗੱਲ ਤਾਂ ਕੀ ਹੋਣੀ ਸੀ, ਮੈਂ ਤਾਂ ਹੀ ਕਹਿੰਦੀ ਸੀ, ਮੈਂ ਹਾਂ ਬੀਬੀ ਨਾ ਗੋਗੀ ਨੂੰ ਮਿਲਣ ਨੂੰ ਵਾਰੀ-ਵਾਰੀ ਕਹੀ ਜਾਂਦੀ ਹੈਗੀ ਵੀ ਮੈਨੂੰ ਫੋਨ ਲਾ ਕੇ ਦਿਓ, ਮੇਰਾ ਤਾਂ ਜੀ ਨਹੀਂ ਲੱਗਦਾ, ਕਿਤੇ ਹੋਰ ਹੀ ਨਾ ਉਹ ਹੋ ਜੇ।
ਉਹ ਮੈਨੂੰ ਵੀ ਕਈ ਵਾਰੀ ਫੋਨ ਆਇਆ ਗੋਗੀ ਦਾ ਵੀ ਬੇਬੇ ਬਾਪੂ ਨਾਲ ਗੱਲ ਕਰਾ ਦੇ, ਮੈਨੂੰ ਕਰਾਈ ਟਾਈਮ ਹੀ ਨਹੀਂ ਲੱਗਿਆ ਮੈਂ ਤਾਂ ਆਪ।
ਅੱਛਾ, ਤੈਨੂੰ ਵੀ ਆਇਆ ਸੀ ਫੋਨ?
ਹੋਰ।
ਵਧੀਆ ਰਹਿ ਗਿਆ ਨਹੀਂ ਗੱਲ ਕਰਾਈ। ਮੈਂ ਤਾਂ ਤੁਹਾਨੂੰ ਐਂ ਕਹਿਣੀ ਹੈਗੀ ਵੀ ਬਾਪੂ ਨੂੰ ਮਨਾ ਲਾ ਕਿਸੇ ਲੋਟ, ਆਨੇ ਬਹਾਨੇ ਲੈ ਜਾ, ਨਾਲੇ ਘਰ ਨਾਲੇ ਜ਼ਮੀਨ ਨਾ ਕਰਾ ਲਾ, ਚੰਗਾ ਰਹੇਗਾ, ਬਾਅਦ ਚ ਪਛਤਾਵੇਂਗਾ।
ਗੱਲ ਤਾਂ ਠੀਕ ਹੈ, ਪਰ ਇਹ ਕੰਮ ਕਰਨਾ ਇੰਨਾ ਸੌਖਾ ਨਹੀਂ।
ਤੇਰੇ ਵਾਸਤੇ ਤਾਂ ਕੁਝ ਵੀ ਸੌਖਾ ਨਹੀਂ ਹੈਗਾ।
ਇਹ ਨਹੀਂ ਹਟਦੀ, ਜ਼ਮੀਨ ਪਿੱਛੇ ਸਾਡੇ ਭਰਾਵਾਂ ਦਾ ਫਰਕ ਪਵਾਊਗੀ।
ਹੋ ਗਈ ਤਿਆਰ ਤੂੰ? ਚੱਲੀਏ ਫਿਰ ਆਪਾਂ?
ਹਾਂ ਬਸ ਤਿਆਰ ਆ। ਚਲੋ।
ਚੱਲੀਏ ਫਿਰ?
ਹਾਂ ਚਲੋ।
ਚੱਲ ਹੁਣ।
ਠੀਕ ਹੈ।
ਕਹਿੰਦਾ ਨਾ ਮੇਰੇ ਕੋਲ ਢੇਰ ਲਾ ਦਿੰਦੀ ਹੈ ਧੋ ਧੋ ਕੱਪੜਿਆਂ ਦਾ, ਕਹਿੰਦੇ ਤੈਹਾਂ ਲਾ ਦੇ, ਸਾਰਾ ਦਿਨ ਧੋਈ ਜਾਂਦੇ, ਕੀ ਕਰੀਏ ਲਾ।
ਬੇਬੇ ਤਾਂ ਕੱਪੜੇ ਤੈਅ ਮਾਰੀ ਜਾਂਦੀ ਹੈ।
ਨੀ ਮੈਂ ਮਰ ਜਾ, ਮੇਰੇ ਨੂੰਹ ਪੁੱਤ ਆਉਂਦੇ ਨੇ। ਨੀ ਆ ਗਿਆ ਮੇਰਾ ਪੁੱਤ, ਮੇਰੇ ਤਾਂ ਨਾ ਅੱਖਾਂ ਤਰਸ ਗਈਆਂ ਤੇ ਸੱਤ ਬਿਨਾਂ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ, ਆ ਜਾਓ, ਬਹਿ ਜਾਓ, ਬਹਿ ਜਾਓ ਪੁੱਤ। ਰਾਮਨ ਕੁੜੇ ਪਾਣੀ ਲੈ ਕੇ ਆ, ਗੋਗੀ ਹੋਰੇ ਆਏ ਨੇ।
ਆ ਗਈ ਬੇਬੇ। ਲੈ ਇਹ ਬਿਨਾਂ ਦੱਸੀ ਆ ਗਏ, ਕੋਈ ਫੋਨ ਫਾਨ ਵੀ ਨਹੀਂ ਕਰਿਆ। ਇਹਨਾਂ ਨੂੰ ਕੋਈ ਬਿੜਕ ਤਾਂ ਨਹੀਂ ਆ ਗਈ? ਦੇਖਾਂ ਤਾਂ ਪਹਿਲਾਂ, ਪਾਣੀ ਲੈ ਕੇ ਜਾਂਦੀ ਆ ਪਹਿਲਾਂ।
ਪੁੱਤ ਤੇਰੀ ਮੰਮੀ ਹੋਰੇ ਸਾਰੇ ਠੀਕ ਸੀ?
ਹਾਂ ਮੰਮੀ, ਠੀਕ ਸੀਗੇ ਸਾਰੇ।
ਉਹ ਕਿਵੇਂ ਛੋਟੇ, ਫੋਨ ਫਾਨ ਕਰੀ ਨਹੀਂ, ਬਿਨਾਂ ਦੱਸੀ ਆ ਗਿਆ।
ਵੀਰ ਜੀ ਨੂੰ ਕੀ ਹੋਇਆ, ਇਹ ਐਂ ਕਿਉਂ ਬੋਲਦੇ ਨੇ?
ਉਹ ਬਾਈ, ਮੈਂ ਤਾਂ ਤੈਨੂੰ ਇੰਨੇ ਫੋਨ ਲਾਏ, ਨਾਲੇ ਮੈਂ ਭਾਬੀ ਨੂੰ ਫੋਨ ਕਰੀ ਗਿਆ, ਤੂੰ ਤਾਂ ਫੋਨ ਹੀ ਨਹੀਂ ਚੱਕਿਆ ਮੇਰਾ।
ਉਹ ਫੋਨ ਮੇਰਾ ਕੋਠੇ 'ਤੇ ਪੈ ਜਾਂਦਾ, ਕੰਮ ਕਰਨ ਲੱਗ ਰਿਹਾ ਸੀ ਖੇਤ।
ਹਲੋ ਬਈ, ਪਾਣੀ ਪੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰਾਮਨ ਪੁੱਤ ਚਾਹ ਬਣਾ ਲੈ ਗੋਗੀ ਹੋਰਾਂ ਨੂੰ।
ਬਣਾ ਲਿਓ ਨੀ। ਇੱਕ ਤਾਂ ਨਾ ਬੁੜੀ ਦੇ ਚਾਹ ਦੇ ਆਰਡਰ ਨਹੀਂ ਲੋਟ ਆਉਂਦੇ ਹੈਗੇ, ਵੀ ਚਾਹ ਤਾਂ ਇਹਨਾਂ ਨੂੰ ਪਿਆ ਕੇ ਤੋਰਾਂਗੇ, ਬਿਨਾਂ ਚਾਹ ਤੋਂ ਤਾਂ ਨਹੀਂ ਭੇਜਾਂਗੇ।
ਪੁੱਤ ਤੇਰੀ ਮੰਮੀ ਨੂੰ ਵੀ ਨਾਲ ਲਿਆਉਂਦੇ, ਮਿਲ ਜਾਂਦੀ ਸਮਦੀ ਉਹ ਵੀ।
ਕਿਹਾ ਸੀਗਾ ਜੀ ਮੈਂ, ਉਹ ਕਹਿੰਦੇ ਚਲੋ ਤੁਸੀਂ ਮਿਲ ਆਓ ਜਾ ਕੇ, ਮੈਂ ਫੇਰ ਕਦੇ ਚੱਲੂੰਗੀ ਤੁਹਾਡੇ ਨਾਲ।
ਵਿਕਰਾ, ਬਾਪੂ ਨਹੀਂ ਦੀਂਦਾ, ਕਿੱਧਰ ਗਿਆ ਹੈ?
ਬਾਈ ਬਾਪੂ ਦਾ ਪਿੰਡ ਚ ਰੌਲਾ ਸੀਗਾ, ਉਹਨਾਂ ਦੇ ਵਗ ਗਿਆ ਹੋਊਗਾ, ਤੇ ਉਦੋਂ ਬਾਅਦ ਉੱਥੇ ਸੱਥ ਚ ਤਾਂਸ ਖੇਡਣ ਲੱਗ ਜਾਂਦਾ ਹੈਗਾ। ਐ ਪਤਾ ਨਹੀਂ ਹੁਣ ਆ ਜੇ, ਪਤਾ ਨਹੀਂ ਸ਼ਾਮ ਨੂੰ ਆਵੇ।
ਮੈਂ ਤਾਂ ਐਂ ਕਹਿੰਦਾ ਸੀ ਵਿਕਰਾ, ਮੈਂ ਨਾ ਕਿੱਲੇ ਕਿਤੇ ਲਿਮਟ ਬਣਾਉਣੀ ਐ, ਮੈਂ ਤਾਂ ਬਾਪੂ ਤੋਂ ਸਲਾਹ ਲੈਣੀ ਸੀ ਐਂ। ਤੂੰ ਤੈਨੂੰ ਪਤਾ ਵੀ ਕਿੰਨੇ ਕੁ ਚ ਬਣ ਜਾਂਦਾ ਕੰਮ ਇਹ?
ਮੈਂ ਕਰ ਲੂੰਗਾ ਮੈਨੇਜਰ ਨਾਲ ਗੱਲ ਬਾਈ, ਮਤਲਬ ਆਪਾਂ ਸੱਤ ਹਜ਼ਾਰ ਰੁਪਏ ਖਰਚਾ ਆ ਜਾਂਦਾ ਕਿੱਲੇ ਤੇ, ਮਿਲ ਜਾਂਦਾ ਢਾਈ ਤਿੰਨ ਲੱਖ ਰੁਪਏ। ਇਹਨੂੰ ਲਿਮਟ ਦੀ ਕੀ ਲੋੜ ਪੈ ਗਈ ਯਾਰ, ਇਹ ਤਾਂ ਨੌਕਰੀ ਤੇ ਲੱਗਿਆ ਹੋਇਆ ਹੈਗਾ।
ਉਹ ਬਿਕਰਾ, ਤੂੰ ਕੀ ਸੋਚਾਂ 'ਚ ਪੈ ਗਿਆ? ਮੈਂ ਤਾਂ ਐਂ ਕਹਿੰਦਾ ਸੀਗਾ ਵੀ ਢਾਈ ਤਿੰਨ ਲੱਖ ਦੀ ਲਿਮਟ ਲੈ ਲੈਣੇ ਆਪਾਂ, ਕੋਈ ਦੁਕਾਨ ਦਕੂਨ ਖੋਲ ਲਾਂਗੇ, ਨਾਲੇ ਬਾਪੂ ਦਾ ਟਾਈਮ ਪਾਸ ਹੋ ਜਾਇਆ ਕਰੂਗਾ। ਕੀ ਪਤਾ ਉਹ ਮਾਫ ਹੀ ਹੋ ਜੇ ਲਿਮਟ।
ਆਹੋ ਬਾਈ, ਮੈਂ ਪਤਾ ਕਰ ਲੂੰਗਾ ਤੇ ਤੂੰ ਨਾ ਖੇਚਲ ਕਰੀ।
ਬਿੱਕਰ ਨੂੰ ਇੰਨੀ ਕਾਹਲੀ ਕੀ ਹੋ ਗਈ ਲਿਮਟ ਦੀ ਪਤਾ ਕਰਨ ਦੀ?
ਵੇ ਕਿੱਧਰੋਂ ਲਿਮਟਾਂ ਦੀਆਂ ਗੱਲਾਂ ਕਰਨ ਲੱਗ ਗਏ? ਚਲੋ ਚਾਹ ਪਾਣੀ ਪੀਓ, ਅੰਦਰੋਂ ਆਜੋ।
ਚੱਲ ਚੱਲੀ, ਅੰਦਰ ਆ ਜਾਓ।
ਸੋਨੂੰ ਕਿਵੇਂ ਲੱਗਦਾ ਹੈ? ਮੈਨੂੰ ਤਾਂ ਨਾ ਦਾਲ ਚ ਕਾਲਾ ਲੱਗਦਾ ਕੁਛ।
ਮੈਂ ਤਾਂ ਆਪ ਇਹੀ ਸੋਚੀ ਜਾਂਦਾ, ਜਦੋਂ ਬਿੱਕਰ ਨੂੰ ਪੁੱਛਿਆ ਲਿਮਟ ਬਾਰੇ, ਉਹ ਤਾਂ ਆਪ ਟਾਲ ਮਟੋਲ ਜੀ ਕਰਨ ਲੱਗ ਗਿਆ। ਜਦੋਂ ਮੈਂ ਉਹਦਾ ਮੂੰਹ ਦੇਖਿਆ ਤਾਂ ਮੂੰਹ ਹੀ ਉੱਡ ਗਿਆ ਸੀਗਾ।
ਰਮਨ ਦੀਦੀ ਨੇ ਵੀ ਨਾ ਮੈਨੂੰ ਚੱਜ ਨਾਲ ਨਹੀਂ ਬੁਲਾਇਆ ਹੈਗਾ, ਔਖੀ ਜੀ ਹੋ ਗਈ ਆਪਾਂ ਨੂੰ ਦੇਖ ਕੇ।
ਨੀਰਾ ਬਣਾ।
ਹਾਂ ਬੀਬੀ।
ਨਮਾ ਤੇ ਪਸ਼ੂ?
ਹਾਂ, ਨਵਾ ਤੇ।
ਨਾ ਗੋਗੀ ਨੇ ਇੰਨੇ ਵਾਰੀ ਫੋਨ ਕਰਿਆ ਹੈ, ਤੈਂ ਮੈਨੂੰ ਦੱਸੇ ਨਹੀਂ ਹੈਗਾ ਵੀ ਫੋਨ ਆਈ ਜਾਂਦਾ ਹੈਗਾ।
ਮੈਨੂੰ ਕਰਿਆ ਸੀ ਫੋਨ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਜਦੋਂ ਟਾਈਮ ਲੱਗਿਆ ਮੈਂ ਗੱਲ ਕਰਾ ਦੂੰਗੀ। ਤੈਨੂੰ ਤਾਂ ਨਾ ਆਪਦੇ ਉਹਦੇ ਉਸੇ ਮੁੰਡੇ ਤੇ ਜ਼ਿਆਦਾ ਯਕੀਨ ਆ ਥੋੜਾ ਜਿਹਾ, ਮੈਨੂੰ ਨਹੀਂ ਪਤਾ ਭਾਈ, ਮੇਰਾ ਖਹਿੜਾ ਛੱਡੋ।
ਤੇ ਤਾਂ ਲੋੜੇ ਹੀ ਆਇਆ ਪਿਆ ਹੈਗਾ, ਲੋਕਾਂ ਦੀਆਂ ਵੀ ਤਾਂ ਬਹੂਆਂ ਨੇਗੀਆਂ, ਸਾਰੀਆਂ ਗੱਲਾਂ ਉਹ ਕਰਦੀ ਹੈਗੀ।
ਹਾਂ।
ਗਗਨ, ਆਹ ਦੇਖ ਫਰਦ, ਮੈਂ ਨਾ ਅੱਜ ਸ਼ਹਿਰ ਗਿਆ ਸੀਗਾ ਕਚਹਿਰੀਆਂ 'ਚ, ਮੈਂ ਫਰਦ ਕਢਾ ਕੇ ਲਿਆਇਆਗਾ।
ਹਾਂਜੀ। ਅੱਛਾ,
ਬਿੱਕਰ ਨੇ ਤਾਂ ਆਪਣੇ ਨਾਲ ਐਡਾ ਵੱਡਾ ਧੋਖਾ ਕਰਤਾ।
ਕਿਉਂ, ਕਾਹਦਾ?
ਆ ਪੜ੍ਹ ਤਾਂ ਸਹੀ, ਦੇਖ ਤਾਂ ਸਹੀ ਇਹਨੂੰ।
ਦੇਖਾਂ, ਇਹ ਤਾਂ ਸਾਰੀ ਜ਼ਮੀਨ ਹੀ ਉਹਨਾਂ ਨੇ ਆਪਦੇ ਨਾਂ ਕਰਾ ਰੱਖੀ ਹੈਗੀ। ਤੁਸੀਂ ਬਾਪੂ ਨਾਲ ਗੱਲ ਕਰੋ ਨਾ ਜਾ ਕੇ।
ਮੈਂ ਨਾ ਕਰਦਾ ਬਾਪੂ ਨਾਲ ਗੱਲ ਜਾ ਕੇ। ਹੁਣ ਇਹ ਇਹ ਐ ਐਡਾ ਧੋਖਾ ਆਪਣੇ ਨਾਲ ਕਿਵੇਂ ਕਰ ਸਕਦੇ ਨੇਗੇ?
ਉਹੀ ਤਾਂ ਗੱਲ, ਤੁਸੀਂ ਜਾਓ ਗੱਲ ਕਰੋ ਜਾ ਕੇ।
ਸਾਰੀ ਜ਼ਮੀਨ ਆਪਦੇ ਨਾਲ ਲਵਾ ਰੱਖੀ ਹੈ।
ਹਜੇ ਬਥੇਰਾ ਦਿਨ ਪਿਆ, ਮੈਂ ਤਾਂ ਐਂ ਕਹਿਣੀ ਵੀ ਤੁਸੀਂ ਹੁਣੀ ਜਾਓ।
ਮੈਂ ਜਾਣਾ ਫਿਰ।
ਹਾਂ ਠੀਕ ਹੈ, ਜਾਓ। ਲੈ ਦੇਖ ਲੈ ਕਿੱਡੀ ਹੈਰਾਨੀ ਦੀ ਗੱਲ ਹੈ, ਕਿੱਡਾ ਵੱਡਾ ਧੋਖਾ, ਸਾਰੀ ਜ਼ਮੀਨ ਹੀ ਆਪਦੇ ਨਾਂ ਕਰਾ ਲਈ। ਤਾਈਓ ਸਾਡਾ ਫੋਨ ਵੀ ਨਹੀਂ ਚੱਕਦੇ।
ਉਹ ਕੀ ਤੂੰ ਕਿੱਥੋਂ ਆ ਗਿਆ? ਉਹਦੇ ਮੈਨੂੰ ਬਗੈਰ ਦੱਸੇ ਮਿਲੇ ਹੀ ਵਗ ਗਿਆ ਨਾ, ਤੁਸੀਂ ਰਾਤ ਰਹੇ।
ਬਾਪੂ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਉਹ ਆ ਜਾ, ਅੰਦਰ ਬਹਿ ਕੇ ਗੱਲ ਕਰਦੇ ਆ।
ਬੇ ਗੋਗੀ, ਸੁੱਖ ਤਾਂ ਹੈ, ਐਂ ਕੁਛ ਗੁੱਸੇ ਚ ਕਿਵੇਂ ਆਈ ਜਾਂਦਾ? ਬੇ ਵਿਕਰਾ, ਉਰੇ ਆਈ ਮਾੜਾ ਜਿਹਾ। ਆ ਗੋਗੀ ਪਤਾ ਨਹੀਂ ਕਿਵੇਂ ਗੁੱਸੇ 'ਚ ਹੋਇਆ ਬੈਠਾ ਹੈਗਾ।
ਹਾਂ ਬੇਬੇ, ਕੀ ਗੱਲ ਹੋ ਗਈ?
ਵਿਕਰਾ, ਤੈਨੂੰ ਨਹੀਂ ਪਤਾ ਕੀ ਗੱਲ ਹੋ ਗਈ? ਸਾਰੀ ਜ਼ਮੀਨ ਨਾਲ ਤੇਰੇ ਨਾਲ ਕਿਵੇਂ ਬੋਲੀ ਜਾਂਦੀ ਹੈ?
ਜ਼ਮੀਨ ਜ਼ਮੀਨ ਤਾਂ ਆਪਣੀ ਸਾਂਝੀ ਪਈ ਐ, ਅਜੇ ਅਸੀਂ ਬੈਠੇ ਹਾਂ, ਅਜੇ ਤੁਹਾਨੂੰ ਜ਼ਮੀਨ ਦਾ ਕੀ?
ਬਾਪੂ, ਇਹਨੂੰ ਪੁੱਛ ਜਿਹੜਾ ਨੀਵੀਂ ਪਾਈ ਖੜਾ ਹੈ, ਹੈ ਕੋਈ ਜਵਾਬ?
ਉਹ ਜ਼ਮੀਨ ਸਾਡੀ, ਮਾਪਿਆਂ ਨੂੰ ਅਸੀਂ ਸਾਂਭਦੇ ਹਾਂ, ਤੂੰ ਤਾਂ ਕਦੇ ਕਦਾਈ ਆਉਣਾ।
ਉਹ ਬਿਕਰਾ, ਤੂੰ ਐ ਕਿਵੇਂ ਬੋਲਦਾ ਹੈ? ਇਹ ਤਾਂ ਤੂੰ ਛੋਟਾ ਹੈ, ਤੂੰ ਵੱਡਾ ਹੈ, ਤੈਨੂੰ ਤੂੰ ਸਿਆਣਾ ਹੈਗਾ, ਫੇਰ ਵੀ ਛੋਟੇ ਨੂੰ ਐ ਥੋੜਾ ਹੀ ਬੋਲੀਦਾ ਹੁੰਦਾ ਹੈ।
ਨਾ ਐ ਕਿਵੇਂ ਬਾਪੂ? ਸਹੀ ਕਹਿੰਦਾ ਇਹ, ਸਾਹਮਣੇ ਤਾਂ ਅਸੀਂ ਆ ਸੋਨੂੰ ਤੇ ਇਹਨੂੰ ਇਹ ਤਾਂ ਉੱਥੇ ਘਰ ਜਮਾਈ ਬਣ ਕੇ ਬਹਿ ਗਿਆ, ਪੰਜ ਕਿੱਲੇ ਨੂੰ ਉੱਥੋਂ ਆਉਂਦੇ ਨੇਗੇ ਤੇ ਇੱਥੋਂ ਵੀ ਹਿੱਸਾ ਭਾਲਦਾ ਹੈ।
ਇਹ ਸਹੀ ਕਹਿੰਦੀ ਹੈ ਬਾਪੂ, ਫਿਰ ਅਸੀਂ ਘਰੋਂ ਬਾਹਰ ਹੋ ਜਾਂਦੇ ਆ।
ਤੁਸੀਂ ਨਾ ਲੜਾਈ ਨਾ ਪਾਓ। ਵਿਕਰਾ, ਜੇ ਤੂੰ ਮੈਥੋਂ ਊਂ ਮੰਗ ਲਾਂਦਾ ਮੈਨੂੰ ਕੋਈ ਦੁੱਖ ਨਹੀਂ ਸੀ, ਮੈਂ ਤੈਨੂੰ ਹੱਸ ਕੇ ਦੇ ਦਾਂਦਾ, ਪਰ ਤੂੰ ਧੋਖਾ ਨਾ ਕਰਦਾ। ਬੁੱਢੇ ਮਾਰੇ ਲਾਲਚ ਚ ਆ ਕੇ ਕਿਤੇ ਇਹਨਾਂ ਦਾ ਬੁਢਾਪਾ ਨਾ ਰੋਲਦੀ। ਮੈਂ ਦੇਖ ਲਿਆ ਤੁਹਾਨੂੰ ਵੀ ਤੁਸੀਂ ਮੈਨੂੰ ਕਿੰਨਾ ਕਾਬਦਾ ਸਮਝਦੇ ਹੋ।
ਉਹ ਰੁਕ ਜਾ ਪੁੱਤ, ਰੁਕ ਜਾ।
ਮੇਰਾ ਤਾਂ ਜੀ ਕਰਦਾ ਬਾਪੂ ਬੇਬੇ ਮੈਂ ਇਹ ਘਰ ਦੇ ਵਿੱਚ ਨਾ ਮੁੜ ਕੇ ਨਾ ਆਵਾਂ। ਚੰਗਾ ਬਾਪੂ, ਚੰਗਾ।
ਸਾਬਾਸ ਏ ਤੁਹਾਡੇ, ਸਾਨੂੰ ਪਤਾ ਨਹੀਂ ਸੀ ਵੀ ਤੁਸੀਂ ਐਡੇ ਐਡੇ ਤੋਂ ਧੋਖੇ ਕਰੋਗੇ ਉਹਨਾਂ ਨਾਲ।
ਬਸ ਆ ਜਾ ਹੁਣ, ਇਹਨਾਂ ਦੀ ਸੁਣੀ ਜਾਵੇਗਾ।
ਜਾਏ ਆਏ ਤੁਸੀਂ?
ਹਾਂ, ਜਾ ਆਇਆ ਮੈਂ ਤਾਂ।
ਕੀ ਕਹਿੰਦੇ?
ਕਹਿਣਾ ਕੀ ਸੀ, ਮੈਂ ਤਾਂ ਸਾਰਾ ਕੁਝ ਛੱਡਿਆ ਆ।
ਕਿਉਂ ਆਏ ਕਿਉਂ ਛੱਡਿਆ ਤੁਸੀਂ ਸਾਰਾ ਕੁਝ?
ਕੋਈ ਨਹੀਂ, ਫਿਰ ਕੋਈ ਕਿਸੇ ਨੂੰ ਦੁਖੀ ਕਰਕੇ ਕਿਵੇਂ ਸੁੱਖ ਪਾ ਲੂਗਾ?
ਚਲ ਕੋਈ ਨਾ, ਬਾਅਦ ਚ ਕਰਦੇ ਆਂ ਗੱਲ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਚੱਲੇ ਆ ਯਾਰ।
ਹਾਂ, ਕਿਹਦਾ ਨੰਬਰ ਹੈ ਨੰਬਰ? ਹੈਲੋ, ਹਾਏ ਕਿੱਥੇ ਬੇਬੇ? ਬੇਬੇ ਗੱਲ ਸੁਣੀ, ਦੇਖੀ ਹਸਪਤਾਲ ਚੋਂ ਫੋਨ ਆਇਆ ਸੀ, ਬਿੱਕਰ ਦਾ ਐਕਸੀਡੈਂਟ ਹੋ ਗਿਆ।
ਹਾਏ, ਕਿੱਥੇ?
ਕਹਿੰਦੇ ਹਸਪਤਾਲ ਵਾਲੇ ਕਹੀ ਜਾਂਦੇ ਫੋਨ ਆਇਆ, ਦੇਖ।
ਅੱਛਾ।
ਉਹ ਕੀ ਹੋ ਗਿਆ, ਐ ਕਰੀ ਜਾਂਦੇ ਹੋ? ਮੈਨੂੰ ਵੀ ਦੱਸ ਦਿਓ ਕੋਈ ਗੱਲ।
ਬਾਪੂ, ਹਸਪਤਾਲ ਚੋਂ ਫੋਨ ਆਇਆਗਾ, ਕਹਿੰਦੇ ਬਿੱਕਰ ਦਾ ਐਕਸੀਡੈਂਟ ਹੋ ਗਿਆ, ਹੁਣ ਕੀ ਕਰੀਏ?
ਚੱਲ ਭਾਈ, ਮੈਂ ਜਾਣਾ ਫਿਰ।
ਮੈਂ ਵੀ ਚੱਲਾਂ ਫਿਰ।
ਆ ਲਓ ਦੁੱਧ ਪੀ ਲਓ, ਦਵਾਈ ਲੈ ਲਈ?
ਦਵਾਈ ਲੈ ਲਈ।
ਤੇ ਹੁਣ ਠੀਕ ਲੱਗਦਾ ਕੁਛ?
ਠੀਕ ਆ, ਵਧੀਆ। ਸਾਰੀਆਂ ਕਰਨੀਆਂ ਭਰਨੀਆਂ ਆਪਣੇ ਮੂਹਰੇ ਆਈਆਂ ਨੇ, ਚਾਹੇ ਆਪਾਂ ਕੀਤਾ ਦੀ ਵੱਡੇ- ਛੋਟੇ ਭਾਈ ਨਾਲ, ਉਹ ਜਿਹਾ ਆਪਣੇ ਨਾਲ ਹੋਊਗੀ।
ਮੈਂ ਤਾਂ ਆਪ ਪਛਤਾਉਣੀ ਆ, ਮੈਂ ਤੁਹਾਨੂੰ ਰਾਏ ਦੇ ਕੇ ਚੰਗਾ ਨਹੀਂ ਕੀਤਾ, ਨਾਲੇ ਤੁਹਾਨੂੰ ਮੰਜੇ 'ਚ ਪਾਤਾ, ਨਾਲੇ ਮ- ਬੁੜੀਆਂ ਦਾ ਕੀ ਹੁੰਦਾ, ਬੁੜੀਆਂ ਤਾਂ ਸੌ ਕੁਛ ਸੋਚਦੀਆਂ ਨੇ, ਬੰਦਿਆਂ ਦੀ ਸੋਚ ਦਾ ਫਰਕ ਹੁੰਦਾਗਾ। ਮੈਨੂੰ ਕੀ ਪਤਾ ਸੀ ਵੀ ਰੱਬ ਆਪਣੇ ਤੇ ਐਡਾ ਕਹਿਰ ਪਾ ਦੂਗਾ।
ਕਿਵੇਂ ਵਿਕਰਾ?
ਕਿਉਂਕਿ ਮੈਂ ਤੈਨੂੰ ਕੀ ਦੱਸਾਂ ਬਾਈ, ਤੂੰ ਤਾਂ ਸਬਰ ਕਰ ਲਿਆ, ਸਬਰ ਕਰਕੇ ਵਗ ਗਿਆ ਘਰੇ। ਬਾਈ, ਅਸੀਂ ਦੋਨਾਂ ਨੇ ਤੁਹਾਡੇ ਨਾਲ ਬਹੁਤ ਮਾੜਾ ਕੀਤਾ, ਸਾਨੂੰ ਮਾਫ ਕਰ ਦੇ ਯਾਰ।
ਬਈ ਗੱਲ ਮੈਂ ਨਾ ਇਹਨੂੰ ਬਹੁਤ ਉਹ ਕੀਤਾ, ਮੈਂ ਆਖਿਆ ਮਹਾ ਵੀ ਤੂੰ ਐਂ ਕਰ ਲੈ, ਐਂ ਕਰ ਲੈ, ਮੇਰੀਆਂ ਸਾਰੀਆਂ ਗਲਤੀਆਂ ਨੇ ਤੇ ਪੈ ਗਈਆਂ ਤੇ ਇਕੱਲੇ ਤੇ, ਸਾਨੂੰ ਵੀਰ ਬਣ ਕੇ ਮਾਫ ਕਰ ਦੋ।
ਉਹ ਤੁਸੀਂ ਐਂ ਨਾ ਬੋਲੋ, ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ ਤਾਂ ਮੈਨੂੰ ਦੱਸ ਦਿਓ।
ਬਾਈ ਗਗਨ ਵੀ ਆਈ ਹੈ ਕਿ ਤੁਸੀਂ ਇਕੱਲੀ ਆਏ ਹੋਗੇ?
ਹਾਂ, ਉਹ ਬੀਬੀ ਕੋਲੇ ਬੈਠੀ ਆਈ ਆ।
ਚਲ ਉਹ ਤੋਂ ਵੀ ਮਾਫੀ ਮੰਗ ਲੈਣੀ ਆ ਮੈਂ, ਮੈਥੋਂ ਤਾਂ ਬਾਲੀ ਵੱਡੀ ਭੁੱਲ ਹੋ ਗਈ।
ਪਹਿਲਾਂ ਤਾਂ ਨਾ ਲਵਾ ਲਈ ਜ਼ਮੀਨ, ਤੁਹਾਡੇ ਨਾਲ ਧੋਖਾ ਕਰਤਾ, ਹੁਣ ਪਛਤਾਉਂਦੇ ਨੇ।
ਦੀਦੀ, ਸਾਨੂੰ ਨਾ ਮਾਫ ਕਰ ਦਿਓ। ਮੈਂ ਤਾਂ ਨਾ ਬਿੱਕਰ ਨੂੰ ਐਵੇਂ ਕਹਿ ਕਹਿ ਕੇ ਵੀ ਵੀ ਆਪਣੇ ਨਾਂ ਜ਼ਮੀਨ ਕਰਾ ਲਾ, ਐਵੇਂ ਐ ਸਲਾਹਾਂ ਦੇ ਦੇ ਕੇ ਨਾ ਸਾਰਾ ਕੁਝ ਆਪਦੇ ਨਾਂ ਕਰਾ ਲਿਆ, ਤੇ ਜਿਹੜਾ ਤੁਹਾਡਾ ਹੱਕ ਆ ਨਾ ਤੁਹਾਨੂੰ ਹੀ ਮਿਲੂਗਾ, ਅਸੀਂ ਹੱਕ ਨਹੀਂ ਲੈਣਾ, ਅਸੀਂ ਤਾਂ ਬਹੁਤ ਪਛਤਾਉਂਦੇ ਹੈਗੇ।
ਕੋਈ ਗੱਲ ਨਹੀਂ ਰਮਨ, ਤੁਸੀਂ ਧੋਖਾ ਨਹੀਂ ਸੀ ਕਰਨਾ। ਸਾਥੋਂ ਊਂ ਮੰਗ ਲੈਂਦੇ ਸੀ, ਊਂ ਹੀ ਦੇ ਦਿੰਦੇ। ਇਹਨਾਂ ਦੀ ਤਾਂ ਸਰਕਾਰੀ ਨੌਕਰੀ ਹੈਗੀ ਹੈ, ਸਾਡੇ ਕੋਲ ਤਾਂ ਸਭ ਕੁਝ ਹੈਗਾ ਗਾ।
ਕਹਿਣੀ ਤਾਂ ਤੂੰ ਠੀਕ ਆ ਗਗਨ, ਗੱਲ ਕਰ ਕੀਤੀ ਹੋਈ ਗਲਤੀ ਨਾ ਬਾਅਦ ਚ ਮਾਫੀ ਮੰਗਣ ਯੋਗ ਨਹੀਂ ਹੁੰਦੀ ਹੈਗੀ, ਤੇ ਪਹਿਲੀ ਸੋਚ ਕੇ ਕਰਨਾ ਚਾਹੀਦਾ। ਤੇ ਮੈਨੂੰ ਮਾਫ ਕਰਦੀ ਹੈ, ਤੇ ਆ ਜਾ ਆਪਾਂ ਅੰਦਰ ਜਾ ਕੇ ਗੱਲਾਂ ਕਰਦੇ ਆਂਗੇ।
ਜਦੋਂ ਨਾ ਧੀਆਂ ਪੁੱਤ ਖੁਸ਼ ਹੋਣ, ਫਿਰ ਬਿਮਾਰੀ ਠਮਾਰੀ ਵੀ ਅਗਲਾ ਭੁੱਲ ਜਾਂਦਾ ਹੈ। ਮੈਂ ਤਾਂ ਨਾ ਅੱਜ ਬਹੁਤ ਖੁਸ਼ ਹਾਂਗੀ।
ਪੂਰੀ ਖੁਸ਼ ਹੈ?
ਹਾਂ, ਮੈਂ ਤਾਂ ਬਹੁਤ ਖੁਸ਼ ਹਾਂਗੀ।
ਠੀਕ ਹੈ।